Fazilka ਦੇ ਸਰਹੱਦੀ ਪਿੰਡ ਵੱਲਸ਼ਾਹ ਹਿਥਾੜ ਨਿਵਾਸੀ ਇੱਕ ਪਰਿਵਾਰ ਨੇ ਉਹਨਾਂ ਦੇ ਘਰ ਉੱਪਰੋਂ ਲੰਘਦੀਆਂ ਹਾਈ ਵੋਲਟੇਜ ਬਿਜਲੀ ਦੀਆਂ ਤਾਰਾਂ ਨੂੰ ਪੁੱਟ ਕੇ ਉਹਨਾਂ ਦੇ ਘਰ ਤੋਂ ਬਾਹਰ ਕਰਨ ਦੀ ਮੰਗ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਨ੍ਹਾਂ ਹਾਈ ਵੋਲਟੇਜ ਬਿਜਲੀ ਦੀਆਂ ਤਾਰਾਂ ਕਾਰਨ ਅਕਸਰ ਉਹਨਾਂ ਨੂੰ ਕਿਸੇ ਕਿਸਮ ਦੇ ਹਾਦਸੇ ਦੇ ਹੋਣ ਦਾ ਡਰ ਬਣਿਆ ਰਹਿੰਦਾ ਹੈ, ਜਿਸ ਕਾਰਨ ਉਹ ਡਰ ਦੇ ਸਾਏ ਵਿੱਚ ਰਹਿਣ ਲਈ ਮਜਬੂਰ ਹੋ ਰਹੇ ਹਨ। ਉਹਨਾਂ ਨੇ ਇਨ੍ਹਾਂ ਤਾਰਾਂ ਨੂੰ ਘਰ ਤੋਂ ਦੂਰ ਲਗਵਾਉਣ ਦੀ ਮੰਗ ਕੀਤੀ ਹੈ ਤਾਂ ਕਿ ਉਹਨਾਂ ਨਾਲ ਕਿਸੇ ਕਿਸਮ ਦਾ ਕੋਈ ਹਾਦਸਾ ਨਾ ਵਾਪਰ ਸਕੇ। ਉਧਰ ਸੰਬੰਧਿਤ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸਰਕਾਰ ਤੋਂ ਫੰਡ ਮਿਲਣ ਤੇ ਘਰਾਂ ਉੱਪਰੋਂ ਲੰਘਦੀਆਂ ਬਿਜਲੀ ਦੀਆਂ ਤਾਰਾਂ ਨੂੰ ਪੁੱਟ ਕੇ ਬਾਹਰ ਕਰ ਦਿੱਤਾ ਜਾਵੇਗਾ।
ਇਹਨਾਂ ਦੇ ਦੂਸਰਾ ਇੱਕ ਤਾਂ ਤਾਰਾਂ ਦੀ ਬਹੁਤ ਪ੍ਰੋਬਲਮ ਚੱਲ ਰਹੀ ਹੈ, ਉੱਪਰ ਤਾਰਾਂ ਟੱਪ ਰਹੀਆਂ ਨੇ ਹਾਈ ਵੋਲਟੇਜ, ਤੇ ਮੈਨੂੰ ਵੀ ਇੱਥੇ 5-6 ਸਾਲ ਹੋ ਗਏ ਨੇ ਵਿਆਹ ਨੂੰ, ਤੇ ਬਹੁਤ ਹੀ ਇੱਥੇ ਖਤਰਾ ਹੀ ਰਹਿੰਦਾ ਹੈ। ਦੋ ਵਾਰ ਤਾਂ ਮੈਂ ਆਪ ਖੁਦ ਵੇਖਿਆ ਵੀ ਜਾਣੀ ਕਿ ਜਦੋਂ ਬਾਰਿਸ਼ ਹੁੰਦੀ ਹੈ, ਕੋਈ ਹੁੰਦੀ ਹੈ, ਤੇ ਤਾਰਾਂ ਨਾਲ ਆਪਸ ਵਿੱਚ ਜਦੋਂ ਟਕਰਾਉਂਦੀਆਂ ਨੇ ਤੇ ਇਹਨਾਂ ਨੂੰ ਵੀ ਘਰ ਛੱਡ ਕੇ ਥੋੜ੍ਹੇ ਮਣੇ ਵੀ ਜਾਣਾ ਪੈਂਦਾ ਕਈ ਵਾਰ। ਤੇ ਮੈਂ ਇਹ ਵੀ ਸੁਣਿਆ ਵੀ ਇਹਨਾਂ ਦੇ ਨਾ ਵੀ ਪਹਿਲਾਂ ਸਾਡੇ ਮੈਰਿਜ ਤੋਂ ਪਹਿਲਾਂ ਵੀ ਇਹਨਾਂ ਦੇ ਕੋਈ ਨਾ ਇੱਥੇ ਕਿਸੇ ਮੁੰਡੇ ਨੂੰ ਕਰੰਟ ਲੱਗਿਆ ਹੈ, ਵੀ ਉਹ ਬੜੀ ਮੁਸ਼ਕਲ ਬਚਿਆ ਹੈ। ਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਦੇ ਬਹੁਤ ਹਾਲਾਤ ਵੀ ਬਹੁਤ ਮਾੜੇ ਨੇ, ਵੀ ਇਹ ਮਿਹਨਤ ਦੇ ਕਰਦੇ ਨੇ। ਜਿਹੜਾ ਇਹਨਾਂ ਦੇ ਘਰ ਵਾਲਾ ਹੈਗਾ ਹੈ, ਉਹ ਹੈਂਡੀਕੈਪ ਹੈਗਾ ਹੈ, ਉਹਦੇ ਕੋਲ ਕੰਮ ਕਾਰ ਨਹੀਂ ਹੁੰਦਾ, ਤੇ ਉਹ ਸਾਡੀ ਦੂਜਾ ਭਾਬੀ ਸਾਡੀ ਲੱਗਦੀ ਏ, ਉਹਦੇ ਸਿਰ ਤੇ ਘਰ ਦਾ ਰੁਜ਼ਗਾਰ ਚੱਲਦਾ ਪਿਆ ਹੈ, ਤੇ ਘਰ ਦੇ ਹਾਲਾਤ ਬਹੁਤ ਮਾੜੇ ਹੋਏ ਪਏ ਨੇ। ਤੇ ਇਹਨਾਂ ਦੇ ਤਾਰਾਂ ਦੇ ਮੁਰੰਮਤ ਕੀਤੀ ਜਾਵੇ, ਤਾਰਾਂ ਮਣੇ ਕੀਤੀਆਂ ਜਾਣ, ਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਦਾ ਜਿਹੜਾ ਬਣਦਾ ਮੁਆਵਜ਼ਾ, ਜਿਹੜਾ ਮੰਨ ਲਓ ਡੋਬੇ ਦਾ ਮੁਆਵਜ਼ਾ ਇਹਨਾਂ ਦਾ ਆਇਆ ਹੈ, ਇਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਵੇ। ਤੇ ਬਹੁਤ ਬਹੁਤ ਧੰਨਵਾਦ ਹੋਵੇਗਾ ਜੀ।
ਸਾਡੇ ਵੀ ਅੱਗੇ ਉੱਤੇ ਕੋਠੇ ਦੇ ਇੱਕ ਮੁੰਡਾ ਲੱਗ ਚੁੱਕਾ ਹੈ, ਬਹੁਤ ਮੁਸ਼ਕਲ ਬਚਿਆ ਸੀਗਾ, ਬੜੀ ਉਹਦੀ ਹਾਲਾਤ ਖਰਾਬ ਸੀ ਤੇ ਸਾਨੂੰ ਵੀ ਬਹੁਤ ਖਤਰਾ ਸੀ, ਉੱਪਰ ਵੀ ਨਹੀਂ ਜਾ ਸਕਣੇ ਆ, ਨਾ ਉੱਪਰ ਮਿੱਟੀ ਪਾ ਸਕਣੇ ਆ। ਸਾਡੇ ਮਕਾਨਾਂ ਦੀ ਹਾਲਾਤ ਨਾਲ ਵੇਖੋ, ਉੱਤੋਂ ਇੰਨੀ ਵੱਡੀ ਲਾਈਨ ਲੰਘਦੀ ਏ ਤੇ ਅਸੀਂ ਇੰਨੇ ਗਰੀਬ ਹੈਗੇ ਆ ਵੀ ਲੱਖ ਡੇਢ ਮੰਗਦੇ ਨੇ, ਅਸੀਂ ਕਿੱਥੋਂ ਭਰੀਏ? ਹਰ ਬਿਜਲੀ ਮਹਿਕਮੇ 'ਚ ਦਰਖਾਸਤਾਂ ਲਾਈਆਂ, ਸਾਡਾ ਕੋਈ ਸੁਣਾਈ ਨਹੀਂ ਹੋ ਰਹੀ।
ਦਰਖਾਸਤਾਂ ਕਿੱਥੇ ਲਾਈਆਂ?
ਬਿਜਲੀ ਘਰ ਲਾਈਆਂ ਸੀਗੀਆਂ ਜੀ, ਹਾਂਜੀ। ਹਾਂ, ਹੋਰ ਦਫ਼ਤਰਾਂ 'ਚ ਵੀ ਲਾਈਆਂ ਨੇ, ਸਾਡੀ ਕੋਈ ਸੁਣਾਈ ਨਹੀਂ ਹੋ ਰਹੀ। ਅਸੀਂ ਗਰੀਬ ਹੈਗੇ ਆ ਤੇ ਇੰਨੇ ਪੈਸੇ ਕਿੱਥੋਂ ਭਰੀਏ? ਜੋ ਜਈ ਹੈਗਾ ਉਹਨੇ ਕਿਹਾ ਸੀ ਵੀ ਇੰਨੇ ਲੱਗਣੇ ਨੇ, ਤੇ ਅਸੀਂ ਕਿਹਾ ਵੀ ਅਸੀਂ ਗਰੀਬ, ਸਾਡੇ ਹਾਲਾਤ ਵੇਖੋ। ਮੌਕਾ ਵੀ ਵੇਖ ਜਾਂਦੇ ਨੇ ਪਰ ਸਾਡਾ ਕੋਈ ਹੱਲ ਨਹੀਂ ਕਰਦਾ। ਸਵਣਾ ਸਾਹਿਬ ਆਪ ਮੌਕਾ ਦੇਖਣ ਆਏ ਸੀ, ਅਦਵਿੰਦਰ ਸਿੰਘ ਜੀ ਵੀ ਆਏ ਸੀ ਆਪ ਕਬਾਏ ਵਾਲੇ, ਉਹ ਵੀ ਮੌਕਾ ਦੇਖ ਚੁੱਕੇ ਨੇ, ਪਰ ਹੱਲ ਕੋਈ ਨਹੀਂ। ਵੋਟ ਲੈਣ ਵੀਰੇ ਸਾਰੇ ਆ ਜਾਂਦੇ ਨੇ, ਵੋਟਾਂ ਤਾਂ ਅਸੀਂ ਹਰੇਕ ਨੂੰ ਪਾਈ ਆ ਜੀ। ਸਵਣੇ ਸਾਹਿਬ ਨੇ ਕਿਹਾ ਸੀ ਮੈਂ ਪਟਾ ਦਾਂਗਾ, ਪਰ ਅਜੇ ਤੱਕ ਕੋਈ ਨਹੀਂ। ਕਬਾਏ ਸਾਹਿਬ ਨੇ ਵੀ ਇਹੀ ਕਿਹਾ ਸੀ ਵੀ ਮੈਂ ਪਟਾ ਦਾਂਗਾ, ਪਰ ਵੀਰ ਸਿੰਘ ਸੀ, ਉਹਨੂੰ ਲਾਈਟ ਬਹੁਤ ਜ਼ਿਆਦਾ ਲੱਗੀ ਸੀ, ਉਹ ਬਹੁਤ ਮੁਸ਼ਕਲ ਬਚੇ ਨੇ। ਤੇ ਉੱਪਰ ਸਾਡੇ ਵੀ ਇਹ ਲਾਈਨਾਂ ਦੋ ਤਿੰਨ ਵਾਰ ਲਾਈਨ ਟੁੱਟ ਚੁੱਕੀ ਏ, ਟੁੱਟ ਕੇ ਘਰੇ ਡਿੱਗ ਪੈਂਦੀ ਏ। ਸਾਡੇ ਬੱਚੇ ਛੋਟੇ ਹੈਗੇ ਨੇ, ਘਰੇ ਲਾਈਟ ਦਾ ਵੀ ਇੱਕ ਦੋ ਵਾਰ ਲੱਗ ਚੁੱਕੀ ਬੱਚਿਆਂ ਨੂੰ ਵੀ, ਤੇ ਅਸੀਂ ਮਕਾਨ ਦੇ ਉੱਪਰ ਵੀ ਨਹੀਂ ਜਾ ਸਕਨੇ ਆ।
ਤੇ ਅਸੀਂ ਬਹੁਤ ਮੰਗ ਕੀਤੀ ਹੈ ਸਵਣੇ ਸਾਹਿਬ ਕੋਲ ਵੀ, ਮੌਕਾ ਦੇਖ ਜਾਂਦੇ ਨੇ ਪਰ ਹੱਲ ਨਹੀਂ ਕੋਈ ਵੀ ਕਰਦੇ। ਕਹਿ ਜਾਂਦੇ ਸਾਨੂੰ ਵੀ ਅਸੀਂ ਕਰ ਦਾਂਗੇ, ਪਰ ਕੋਈ ਨਹੀਂ ਹੱਲ ਕਰਦੇ। ਹੜ੍ਹ ਦੇ ਵਿੱਚ ਮਕਾਨ ਸਾਡਾ ਪੂਰਾ ਡੁੱਬਿਆ ਰਿਹਾ, ਅੰਦਰ ਪਾਣੀ ਕਾਫੀ ਰਿਹਾ ਹੈ। ਇਸ ਟਾਈਮ ਅੰਦਰ ਸੰਨ ਵੀ ਬਿਲਕੁਲ ਦੀਵਾਰਾਂ ਦੇ ਛੁੱਟੇ ਹੋਏ ਨੇ। ਸਾਨੂੰ ਖਤਰਾ ਹੈ ਵੀ ਇਹ ਕਦੇ ਵੀ ਡਿੱਗ ਸਕਦਾ ਹੈ। ਪਰ ਸਾਨੂੰ ਕਿਸੇ ਮਕਾਨ ਦੀ ਫੋਟੋ ਵੀ ਹੋ ਚੁੱਕੀ, ਪਰ ਸਾਨੂੰ ਮਕਾਨ ਮਿਲਿਆ ਨਹੀਂ। ਮੰਗ ਕਰਨਾ ਚਾਹੁੰਦੇ, ਇੱਕ ਸਾਨੂੰ ਪੂਰਾ ਮਕਾਨ ਮਿਲਣਾ ਚਾਹੀਦਾ। ਮੇਰੇ ਘਰ ਵਾਲਾ ਹੈਂਡੀਕੈਪ ਨੇ। ਹਾਂਜੀ ਵੀਰ, 99% ਹੈਗੇ ਨੇ, ਪਰ ਅਸੀਂ ਇਹ ਮਿਹਨਤ ਮਜ਼ਦੂਰੀ ਕਰਨੇ, ਉਹਨਾਂ ਕੋਲ ਕੰਮ ਨਹੀਂ ਹੁੰਦਾ। ਅਸੀਂ ਕੀ ਕਰ ਸਕਦੇ? ਔਰਤਾਂ ਕੋਲ ਕੰਮ ਤੇ ਕੀ ਹੋਣੇ ਵੀਰੇ? ਔਰਤਾਂ ਘਰ ਦਾ ਬਸ ਬੱਚਿਆਂ ਨੂੰ ਹੀ ਪਾਲ ਸਕਦੀਆਂ ਨੇ ਮਿਹਨਤ ਮਜ਼ਦੂਰੀ ਕਰਕੇ। ਮੰਗ ਕਰਨੇ ਸਾਡੇ ਕੋਠੇ ਤੋਂ ਇਹ ਲਾਈਨ ਪਟੀਣੀ ਚਾਹੀਦੀ ਹੈ।
ਦੇਖੋ ਜੀ, ਇਸ ਤਰ੍ਹਾਂ ਹੈ, ਵੱਲੇ ਸ਼ਾਹ ਇਠਾੜ ਪਿੰਡ ਦੇ ਲੋਕਾਂ ਦੀ ਐਪਲੀਕੇਸ਼ਨ ਆਈ ਹੈ, ਜਿਨ੍ਹਾਂ ਦੇ ਘਰਾਂ ਦੇ ਉੱਪਰੋਂ 11 kV UPS feeder ਦੀ ਲਾਈਨ ਲੰਘ ਰਹੀ ਹੈ। ਇਸ ਲਾਈਨ ਨੂੰ ਪਾਸੇ ਕਰਨ ਲਈ ਅਨੁਮਾਨ ਸਾਡੇ ਵੱਲੋਂ ਬਣਾ ਦਿੱਤਾ ਗਿਆ ਹੈ ਤੇ ਅਨੁਮਾਨ ਜਿਹੜਾ ਹੈ ਬਣਾ ਕੇ ਮੰਡਲ ਦਫ਼ਤਰ ਨੂੰ ਭੇਜ ਦਿੱਤਾ ਗਿਆ ਹੈ। ਔਰ ਇਹਦੇ ਬਾਬਤ ਜਿਹੜੀ ਹੈ ਕਿਸੇ ਵੀ ਖਪਤਕਾਰ ਨੇ ਅੱਜ ਤੱਕ ਕੋਈ ਪ੍ਰੋਸੈਸਿੰਗ ਫੀਸ ਵਗੈਰਾ ਜੋ ਸਾਡੀ ਬਣਦੀ ਹੈ 590 ਰੁਪਏ, ਉਹ ਜਮ੍ਹਾਂ ਨਹੀਂ ਕਰਵਾਈ ਹੈ। ਇਸ ਤੋਂ ਬਿਨਾਂ ਵੀ ਜੋ ਹੈ ਸਾਡੇ ਜੋ ਇਸ ਤਰ੍ਹਾਂ ਪਿੰਡ ਮੌਜ਼ਮ ਹੈ, ਭੈਣੀ ਰਾਮ ਸਿੰਘ ਹੈ, ਗੁਲਾਬਾ ਹੈ, ਇਹਨਾਂ ਦੇ ਉੱਪਰੋਂ ਵੀ ਜਿਹੜੀਆਂ ਲਾਈਨਾਂ ਲੰਘ ਰਹੀਆਂ ਨੇ ਘਰਾਂ ਦੇ ਉੱਪਰੋਂ, ਉਹਨਾਂ ਨੂੰ ਵੀ ਅਸੀਂ ਪਾਸੇ ਕਰਨ ਦੇ ਐਸਟੀਮੇਟ ਬਣਾਏ ਹੈ। ਤੇ ਅਸੀਂ ਇਹਨਾਂ ਨੂੰ ਪਾਸੇ ਕਰਨ ਲਈ ਸਰਕਾਰ ਤੋਂ ਜਿਹੜੀ ਹੈ ਗ੍ਰਾਂਟ ਦੀ ਮੰਗ, ਫੰਡ ਦੀ ਮੰਗ ਕੀਤੀ ਹੈ। ਤੇ ਜਿਵੇਂ ਹੀ ਇਹ ਐਸਟੀਮੇਟ ਪਾਸ ਹੁੰਦੇ ਹੈ ਤੇ ਸਾਨੂੰ ਫੰਡ ਰਿਲੀਜ਼ ਹੁੰਦਾ ਹੈ, ਅਸੀਂ ਜਲਦੀ ਤੋਂ ਜਲਦੀ ਇਹ ਕੰਮ ਕਰਵਾ ਦਾਂਗੇ। ਇਹ ਲਾਸਟ ਟਾਈਮ ਜਦੋਂ ਜਿਹੜੇ MP ਦੇ ਇਲੈਕਸ਼ਨ ਹੋਏ, ਉਸ ਵੇਲੇ ਸਾਡੇ ਧਿਆਨ ਦੇ ਵਿੱਚ ਇਹ ਮਸਲਾ ਆਇਆ ਸੀ ਔਰ ਮੌਜੂਦਾ MLA ਸਾਹਿਬ ਨੇ ਵੀ ਸਾਨੂੰ ਕਿਹਾ ਸੀ ਵੀ ਤੁਹਾਨੂੰ ਅਸੀਂ ਇਹ ਫੰਡ ਰਿਲੀਜ਼ ਕਰਵਾ ਦਿਆਂਗੇ। ਤਾਂ ਅਸੀਂ ਇੱਕ ਟੈਂਟੇਟਿਵ ਅਮਾਉਂਟ ਜਿਹੜੀ ਹੈ 10 ਲੱਖ ਦੇ ਕਰੀਬ ਬਣਵਾ ਕੇ ਭੇਜੀ ਸੀ, ਪਰ ਉਹ ਸਾਨੂੰ ਅਜੇ ਤੱਕ ਉਹ ਮਿਲੀ ਨਹੀਂ। ਜਦੋਂ ਹੀ ਸਾਡੇ ਕੋਲ ਜਿਵੇਂ ਹੀ ਗ੍ਰਾਂਟ ਆਏਗੀ, ਕੁਝ ਮਸਲਾ ਇਲੈਕਸ਼ਨ ਕਰਕੇ ਮਤਲਬ ਥੋੜਾ ਲੇਟ ਹੋ ਗਿਆ, ਔਰ ਜਿਵੇਂ ਹੀ ਸਾਡੇ ਕੋਲ ਆਏਗੀ ਅਮਾਉਂਟ, ਅਸੀਂ ਜਲਦੀ ਤੋਂ ਜਲਦੀ ਇਹਨੂੰ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਲੋਕਾਂ ਨੂੰ ਅਪੀਲ ਅਸੀਂ ਕਰਨਾ ਚਾਹਾਂਗੇ ਵੀ ਜਦੋਂ ਵੀ ਕੋਈ ਲਾਈਨ ਦੇ ਥੱਲੇ ਕੋਈ ਮਕਾਨ ਬਣਾਉਂਦਾ ਹੈ ਤਾਂ ਮਿਹਰਬਾਨੀ ਕਰਕੇ ਮਕਾਨ ਬਣਾਉਣ ਤੋਂ ਪਹਿਲਾਂ, ਘਰ ਬਣਾਉਣ ਤੋਂ ਪਹਿਲਾਂ ਸਾਨੂੰ ਇੱਕ ਐਪਲੀਕੇਸ਼ਨ ਦੇਵੇ ਕਿ ਉਸ ਲਾਈਨ ਨੂੰ ਸ਼ਿਫਟ ਕਰਾਵੇ ਤੇ ਉਸ ਤੋਂ ਬਾਅਦ ਹੀ ਥੱਲੇ ਬਣਾਵੇ, ਕਿਉਂਕਿ ਬਹੁਤ ਸਾਰੇ ਐਕਸੀਡੈਂਟ ਜਿਹੜੇ ਨੇ ਉਹ ਇਹਨਾਂ ਕਰਕੇ ਹੀ ਹੋ ਰਹੇ ਨੇ। ਜਾਂ ਫਿਰ ਉਸਾਰੀ ਦੇ ਦੌਰਾਨ ਕਈ ਵਾਰ ਕੀ ਹੁੰਦਾ ਹੈ, ਜਦੋਂ ਘਰ ਬਣਾ ਰਹੇ ਹੁੰਦੇ ਆਪਾਂ ਥੱਲੇ, ਤਾਂ ਬਹੁਤ ਸਾਰੇ ਐਕਸੀਡੈਂਟਸ ਹੁੰਦੇ ਨੇ ਬਾਅਦ ਦੇ ਵਿੱਚ, ਜਿਨ੍ਹਾਂ ਦਾ ਖਮਿਆਜ਼ਾ ਭੁਗਤਣਾ ਪੈਂਦਾ ਹੈ। ਤਾਂ ਮੇਰੀ ਅਪੀਲ ਹੈ ਲੋਕਾਂ ਨੂੰ ਕਿ ਘਰ ਬਣਾਉਣ ਤੋਂ ਪਹਿਲਾਂ ਜਿਹੜੀ ਲਾਈਨ ਹੈ ਉਹਨੂੰ ਪਾਸੇ ਕਰਨ ਦਾ ਕੋਈ ਨਾ ਕੋਈ ਜਿਹੜਾ ਹੈ ਸਾਡੇ ਕੋਲ ਐਪਲੀਕੇਸ਼ਨ ਦਿੱਤੀ ਜਾਵੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਉਹਦਾ ਐਸਟੀਮੇਟ ਬਣਾ ਕੇ ਉਹਦੇ ਕੋਲ ਬਣਦੇ ਚਾਰਜਿਸ ਜਮ੍ਹਾਂ ਕਰਵਾ ਕੇ ਅਸੀਂ ਉਹਨੂੰ ਪਾਸੇ ਕਰ ਦਈਏ, ਤਾਂ ਕਿ ਭਵਿੱਖ ਵਿੱਚ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।